ਗੁਰਦੁਆਰੇ ਤੋਂ ਕਦੇ ਪਿਛਾਂਹ ਨਾ ਹੋਇਓ, ਕਿਉਂਕਿ ਗੁਰੂ ਨੂੰ ਆਪਾਂ ਕੀ ਦੇਣ ਜੋਗੇ ਹਾਂ? ਤੁਸੀਂ ਗੁਰੂ ਘਰ 10 ਰੁਪਈਏ ਦਿਓ, ਜੇ ਸ਼ਾਮਾਂ ਤੱਕ 100 ਵਾਪਸ ਨਾ ਆਵੇ ਤੇ ਮੈਂ ਮਾਫੀ ਮੰਗ ਲਿਆ। ਮੇਰਾ ਸਤਿਗੁਰੂ ਬੇਅੰਤ ਇਹਦੇ ਘਰੋਂ ਆਵਾਜ਼ ਆਉਂਦੀ, ਦਿੰਦਾ ਦੇ ਲੈਂਦੇ ਥੱਕ, ਦਿੰਦਾ ਦੇ ਲੈਂਦੇ ਥੱਕ ਪਾਏ, ਦਿੰਦਾ ਦਿੰਦਾ ਸੱਚ ਸਾਹਿਬਾ ਕਿਆ ਨਹੀਂ ਘਰ ਤੇਰੇ, ਸੱਚ ਸਾਹਿਬਾ ਕਿਆ ਨਹੀਂ ਘਰ ਤੇਰੇ, ਸੱਚੇ ਕਿਆ ਨਹੀਂ ਸੱਚ ਸਾਹਿਬਾ। ਬੜਾ ਕੁਝ ਉਹਦੇ ਘਰ ਦੇ ਵਿੱਚ ਹੈ। ਉਹ ਇਹ ਤੇ ਦੁਨਿਆਵੀ ਅਰਥ ਨੇ, ਜਦੋਂ ਰੂਹਾਨੀ ਅਰਥ ਵੇਖੀਏ ਤੇ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰੇ ਕਿਉਂ ਪਏ?